ਉਹ ਮੇਰਾ ਕਾਰੋਬਾਰ ਇੱਧਰ ਚੱਲਦਾਗਾ, ਤੈਨੂੰ ਪਤਾ ਤਾਂ ਹੈਗਾ ਹੁਣ ਇੰਨਾ। ਉਹ ਖੜ ਜਾ ਐ।
ਕਿੱਥੇ ਮੁਰਗੀ ਖਾਨਾ ਖੋਲਿਆ ਇੱਥੇ? ਮੈਂ ਤਾਂ ਅੱਕੀ ਪਈ ਆਂ ਇਹਨਾਂ ਤੋਂ, ਜੀ ਕਰਦਾ।
ਮੈਂ ਗਿੱਚੀ 'ਚ ਮਾਰੂ ਦੋ ਬੱਗੜ ਜੀ ਦੇ, ਐ ਬੋਲੀਆਂ ਮੇਰੀਆਂ ਮੁਰਗੀਆਂ ਨੂੰ।
ਤੂੰ ਮਾਰ ਕੇ ਦੇਖੀ।
ਹੂੰ।
ਤੂੰ ਵਿਆਹ ਮੇਰੇ ਨਾਲ ਕਰਾਇਆ ਕਿ ਮੁਰਗਿਆਂ ਨਾਲ ਕਰਾਇਆ?
ਉਹ ਤਾਂ ਚੱਲ ਕੋਈ ਨਾ, ਉਹਦਾ ਹੋ ਗਿਆ, ਮਾੜੇ ਟਾਈਮ ਦੀਆਂ ਗੱਲਾਂ ਨੇ ਗੀਆਂ।
ਮਾੜੇ ਟਾਈਮ ਤਾਂ ਮੇਰੀ ਕਿਸਮਤ ਫੁੱਟ ਗਈ ਜਦੋਂ ਮੈਂ ਤੇਰੇ ਨਾਲ ਵਿਆਹ ਕੇ ਆ ਗਈ ਇੱਥੇ।
ਓਏ ਹੁਣ ਹੋ ਕੀ ਗਿਆ? ਹੁਣ ਦੱਸ ਮੈਂ ਕੀ ਕਰਾਂ?
ਕੋਈ ਕਸਰ ਰਹਿ ਗਈ? ਆ ਕੁੱਟ ਕੇ ਗਈ ਆ ਮੈਨੂੰ, ਇੱਟ ਮਾਰਨ ਆਈ ਸੀ ਇੱਟ।
ਉਹ ਐ ਟੁੱਟ ਕਾਹਨੂੰ ਮਾਰਦੀ ਹੈਗੀ ਉਹ? ਉਹਦਾ ਊਂ ਕਈ ਵਾਰ ਡਰਾਉਂਦੀ ਹੋਣੀ ਤੈਨੂੰ ਊਂ ਤਾਂ। ਉਹ ਖਵਾਉਂਗਾ ਤੁਹਾਨੂੰ ਮੈਂ ਮੁਰਗਿਆਂ ਨੂੰ ਨਾ ਕੁਛ ਕਹੀ ਤੂੰ।
ਵੇ ਮੈਂ ਤਾਂ ਅੱਕੀ ਪਈ ਆਂ ਤੇਰੇ ਤੋਂ, ਤਾਂ ਮੈਂ ਜਮਾਂ ਹੀ ਅੱਕ ਗਈ। ਆਥਣੇ ਤੂੰ ਮੁਰਗੇ ਖਾ ਕੇ ਸੌ ਜਾਨਾ, ਦਿਨ ਚ ਮੁਰਗਿਆਂ ਨਾਲ ਖੇਡੀ ਜਾਨਾ, ਨਾ ਜਵਾਕ ਆ ਤੂੰ।
ਤੂੰ ਵੱਡੀ ਆ, ਕੰਮ ਕਰ ਲੈ ਜਾ ਕੇ। ਉਹ ਤਾਂਸਲਾ ਜੇ ਚੱਕ ਤੇ ਰੋੜੀ ਜੀ ਪਾਸੇ ਕਰ ਦੇ ਔਰ ਜੱਬੇ ਨਮੇੜ ਦੇ ਤੂੰ। ਫਰਸ਼ ਆਪਾਂ ਫੇਰ ਲਵਾ ਲਾਂਗੇ।
ਮੈਂ ਤੇਰੀ ਨੌਕਰ ਲੱਗੀ ਹੋਈ ਆ?
ਉਹ ਸੁਣ, ਗੱਲ ਸੁਣ, ਤੂੰ ਕਾਰੋਬਾਰ ਵਾਲੀ ਗੱਲ ਸੁਣ। ਜਿਹੜੇ ਆਪਣੇ ਕੋਲ ਪੈਸੇ ਪਏ ਨੇਗੇ, ਜਿਹੜਾ ਆਪਾਂ ਨੇ ਲਵਾਉਣਾ ਸੀ ਫਰਸ਼ ਹਨੇ, ਟਾਇਲ ਜੀ ਲਵਾਉਣੀ ਸੀਗੀ, ਉਹ ਆਪਾਂ ਖੋਲ ਦਿਆਂਗੇ ਮੁਰਗੀ ਫਾਰਮ, ਉੱਥੇ ਨਾਲੇ ਤੂੰ ਕੰਮ ਕਰਿਆ ਕਰੀ।
ਤੂੰ ਕਿਹੜੇ ਪੈਸਿਆਂ ਦੀ ਗੱਲ ਕਰਦਾ? ਜਿਹੜੇ ਮੇਰੀ ਟੂਮਾਂ ਵੇਚ ਕੇ ਆਇਆ ਹੈ? ਆਪ ਕਿਹੜੇ ਰੋਕੜ ਕਮਾਏ ਨੇ ਤੂੰ ਦੱਸੀ?
ਹਾਂ। ਉਹ ਪੈਸਾ ਤਾਂ ਪੈਸਾ ਹੀ ਹੁੰਦਾ ਹੈਗਾ।
ਮੇਰੀ ਤੈਨੂੰ ਆਖਰੀ ਵਾਰੀ ਕਹਿ ਰਹੀ ਆ।
ਹਾਂ।
ਮੈਨੂੰ ਕੱਲ ਨੂੰ ਇਹ ਮੁਰਗੇ ਦੀ।
ਮੈਨੂੰ ਤੂੰ ਨਹੀਂ ਦਿਖਣੀ ਚਾਹੀਦੀ, ਉਹ ਬੱਟੋ ਬੱਟੀ ਪੈ ਜਾ ਹੁਣ।
ਮੈਂ ਤਾਂ ਹੁਣੀ ਚਲੀ ਜਾਨੀ ਆ।
ਆਏ ਤਾਂ ਕਾਹਨੂੰ ਜਾਨੀ ਆ ਤੂੰ? ਉਹ ਤਾਂ ਫਿਰ
ਫੇਰ?
ਖੜ ਜਾ। Camera action.
ਉਹ ਖੜ ਜਾ, ਦੇਖ ਕਿਵੇਂ ਡਰਦੀ ਆ ਮੁਰਗੇ ਤੋਂ। ਅੱਗੇ ਜਾ ਕੇ ਤੂੰ ਸ਼ੇਰ ਮਾਰੇਂਗੀ, ਜਾ ਕੇ ਉਹਦੇ ਨਾਲ ਲੜ ਪਾਣੀ ਆ।
ਮੈਂ ਇਹਨਾਂ ਨੂੰ ਅੱਗ ਲਾ ਦੇ, ਮੈਂ ਤੇਰੇ ਅੱਗੇ ਹੱਥ ਬੰਨ੍ਹਦੀ ਆ, ਮੁਰਗੇ ਵੇਚ ਦੇ।
ਅੰਦਰ ਵਗ ਜਾ ਬੇਬੇ, ਉਹ ਤੋਂ ਪਹਿਲਾਂ ਤੇਰੇ ਠੁੰਗਾ ਠਾਂਗਾ ਮਾਰਨ ਇਹ।
ਮੈਂ ਖੜੀ ਕਰ ਮੈਨੂੰ ਚੱਕ ਕੇ।
ਤੈਨੂੰ ਕਰਦੇ ਖੜੀ ਮੇਰਾ ਤਾਂ ਉਹ ਮੇਰੀ ਤਾਂ ਆਪੇ ਢੂਹੀ ਜੀ ਦੁਖਦੀ ਆ।
ਆਏ ਮੇਰਾ ਤਾਂ ਗੋਡਾ ਵੀ ਨਿਕਲ ਗਿਆ ਮੈਨੂੰ ਤਾਂ ਲੱਗਦਾ। ਆਏ।
ਚੰਗਾ ਆ ਲੈ ਜੀ ਉੱਧਰ ਦਾਣੇ ਜੀ, ਮੈਂ ਇਹਨਾਂ ਨੂੰ ਬੰਦ ਕਰਿਆ ਵਾਂ।
ਨਾ ਮੇਰੇ ਤੋਂ ਨਹੀਂ ਹੁੰਦਾ ਸਿਆਪਾ ਜਾ। ਚੱਲ ਇਹ ਪਾਸੇ ਤੂੰ।
ਮੇਰੇ ਮੁਰਗਿਆਂ ਤੇ ਮੱਚੀ ਜਾਊਗੀ ਸਾਰਾ ਦਿਨ। ਹੰ। ਲੈ ਉਹ ਆ ਜਾਓ ਤੁਸੀਂ ਉੱਤੇ ਵਾਗੇ ਖੜ ਜਾਓ ਤੁਸੀਂ ਕਾਹਨੂੰ। ਹਾਏ ਓਏ, ਕਦੋਂ ਖੁੱਲੂ ਮੇਰਾ?
ਆ ਦੇਖ ਲੈ ਭੈਣੇ, ਅੱਜ ਕਿੰਨਾ ਲੜੀ ਆ ਮੇਰੇ ਨਾਲ ਹੈ। ਭਲਾ ਬਾਪੂ ਦਾ ਘਰ ਆ, ਉਹ ਕੌਣ ਹੁੰਦੀ ਆ ਮੈਨੂੰ ਕਹਿਣ ਵਾਲੀ? ਨਾਲੇ ਸਾਂਝੀ ਜਗ੍ਹਾ ਤੇ ਪਈ ਆ ਇਹ।
ਨਹੀਂ, ਗੱਲ ਸੁਣ ਮੇਰੀ, ਮੈਨੂੰ ਪਤਾ ਤਾਂ ਲੱਗ ਗਿਆ ਸੀ, ਮੈਂ ਤਾਂ ਜਾਣ ਕੇ ਨਹੀਂ ਬਾਹਰ ਆਈ। ਮੈਂ ਤਾਂ ਆਖਿਆ ਮਹਾ ਪਾੜ ਦੇਣ ਦੇ ਸਿਰ ਨਪੁੱਤੀ ਦਾ, ਅੱਜ ਬਾਹਲੀ ਮਸਤੀ ਪਈ ਆ, ਨਾਸਾਂ ਤਾਂ ਹੋਈਆਂ ਪਈਆਂ ਨੇ। ਨਹੀਂ ਇਹ ਕਿਹੜਾ ਮੇਰੇ ਭਾਈ ਨੂੰ ਕੁਛ ਸਮਝਦੀ ਆ?
ਨਹੀਂ ਇਹਨੂੰ ਤਾਂ ਹੰਕਾਰ ਹੀ ਪਤਾ ਨਹੀਂ ਕਾਹਦਾ ਚੜਿਆ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਭਾਈ ਨੂੰ ਤਾਂ ਭੌਂਦੂ ਬਣਾ ਰੱਖਿਆ, ਉਹਨੂੰ ਤਾਂ ਬੋਲਣ ਨਹੀਂ ਦਿੰਦੀ, ਸਾਹ ਨਹੀਂ ਕੱਢਣ ਦਿੰਦੀ।
ਕਰਾ ਕਰਾ ਲਿਆਉਂਦੀ ਹੂੰ ਕੁਛ, ਕਰਾ ਕਰਾ ਲਿਆਉਂਦੀ ਹੂੰ ਪੇਕਿਆਂ ਤੋਂ, ਸਭ ਪਤਾ ਮੈਨੂੰ, ਲੱਗ ਜਾਣ ਦੇ ਮੈਨੂੰ ਪਤਾ ਜੀ, ਖਾਖਾਂ ਮੈਂ ਪਾੜੂ ਦੇਖ ਸਹੀ।
ਭੈਣੇ ਅੱਜ ਤਾਂ ਮੈਂ ਇੱਟ ਚੱਕ ਲਈ ਸੀ ਅੱਕ ਕੇ, ਮੈਂ ਕਿਹਾ ਅੱਜ ਤਾਂ ਮੈਂ ਤਾਂ ਸਿਰ ਪਾੜ ਦੂੰ। ਉਹ ਤਾਂ ਜੇ ਬਾਈ ਨਾ ਆਉਂਦਾ ਨਾ, ਮੈਂ ਤਾਂ ਬਸ ਸਿਰ ਪਾੜਤਾ ਸੀ ਇਹਦਾ।
ਪਾੜ ਹੀ ਦਿੰਦੀ ਸਮਾਂ, ਪੰਜ ਸੱਤ ਟਾਂਕੇ ਲੱਗਦੇ, ਪਈ ਰਹਿੰਦੀ ਮੰਜੇ 'ਚ, ਟਿਕ ਤਾਂ ਜਾਂਦੀ।
ਹੁਣ ਹੁਣ ਜਿੱਦਣ ਮੇਰੇ ਨਾਲ ਪੰਗਾ ਲੈ ਲਿਆ ਨਾ, ਛੱਡਦੀ ਨਹੀਂ ਹੈਗੀ। ਹੁਣ ਤਾਂ ਮੈਂ ਪਾੜ ਕੇ ਛੱਡੂ।
ਨਾ ਤੂੰ ਕਿਹੜਾ ਮਾੜੀ ਧੀੜੀ ਆ, ਗੋਡਿਆਂ ਥੱਲੇ ਲੈ ਲੈਂਦੀ ਫੜ ਕੇ।
ਮਾੜੀ ਤੇ ਨਹੀਂ, ਮੈਂ ਤਾਂ ਬੜੀ ਕਰਕੇ ਚੁੱਪ ਕਰਦੀ ਸੀ, ਮੈਂ ਤਾਂ ਇਹਦੀਆਂ ਖਾਖਾਂ ਪਾੜ ਦੂੰ। ਹਾਂ, ਇਹੋ ਜਿਹੀ ਨੂੰ ਮੈਂ ਝੱਲਦੀ ਆ?
ਮੈਂ ਤਾਂ ਕਦੇ ਉਹੀ ਨਹੀਂ ਓਏ ਕਹਾਇਆ ਕਿਸੇ ਤੋਂ।
ਨਾ ਲੜਦੀ ਕਾਹਦੇ ਵਾਸਤੇ ਤੀ ਅੱਜ ਉਹ? ਕੀ ਹੋ ਗਿਆ ਤੀ?
ਆ ਰੋੜੀ ਪਿੱਛੇ ਕਲੇਸ਼ ਕਰਦੀ ਆ ਰੋਜ਼, ਕਹਿੰਦੀ ਇਹਨੂੰ ਚੱਕ ਲੋ ਚੱਕ ਲੋ। ਦੱਸ ਭਲਾ, ਇਹ ਰੋੜੀ ਆ, ਫਿਰ ਕੀ ਹੋ ਗਿਆ ਇਹਦਾ? ਕਿੱਡੀ ਕੁ ਢੇਰੀ ਆ।
ਨਾ ਇਹਦੇ ਪਿਓ ਦਾ ਘਰ ਆ ਇਹ, ਪਿੱਛੋਂ ਲੈ ਕੇ ਆਈ ਤੀ ਦਾਜ ਚ ਇਹ ਘਰ ਹੈ, ਆਪਣੇ ਬਾਪੂ ਦਾ ਘਰ, ਉਹਨੇ ਕਿਹੜਾ ਕਿਸੇ ਨੂੰ ਵੰਡ ਕੇ ਦੇਤਾ ਹਜੇ?
ਆਹੀ
ਹਜੇ ਤਾਂ ਸਾਂਝਾ ਹੀ ਆ ਭਾਈ।
ਆਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਨੰਗਾਂ ਦੀ ਆ ਜਮਾਂ ਹੀ, ਪਿੱਛੇ ਕੱਖ ਨਹੀਂ ਹੈਗਾ ਇਹਦੇ, ਸਾਰਾ ਜਾਣਦੀ ਆ ਮੈਂ।
ਮੈਂ ਤਾਂ ਮਚਲੀ ਹੋ ਕੇ ਬਹਿ ਗਈ, ਮਾਂ ਪਾੜਨਗੇ ਸਿਰ। ਰੋਜ਼ ਰੋਜ਼ ਦਾ ਇਹਦਾ ਕੰਜਰਖਾਨਾ ਮੁੱਕ ਜੂਗਾ ਮਾਂ ਅੱਜ।
ਭੈਣੇ, ਤੈਨੂੰ ਪਤਾ ਲੱਗ ਗਿਆ ਸੀ ਜਦ ਲੜ ਰਹੀ ਸੀ ਮੇਰੇ ਨਾਲ?
ਪਤਾ ਲੱਗ ਗਿਆ ਸੀ ਮੈਨੂੰ, ਪਤਾ ਕਿਉਂ ਨਾ ਲੱਗੇ, ਮੈਂ ਅੰਦਰ ਹੀ ਪਈ ਤੀ।
ਅੱਛਾ।
ਹਾਂ।
ਮੈਨੂੰ ਤਾਂ ਨਾ ਸਮਝ ਨਹੀਂ ਆਉਂਦੀ ਹੈਗੀ, ਪਤਾ ਨਹੀਂ ਹੰਕਾਰ ਕਿਹੜੀ ਗੱਲ ਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇੱਕ ਅੱਕ ਤੀੜ ਬੰਨਤੀ ਇੱਥੇ ਲਿਆ ਕੇ, ਆ ਸਾਰਾ ਦਿਨ ਭੌਂਕ ਭੌਂਕ ਕੇ ਮੈਂ ਤਾਂ ਸਿਰ ਦਰਦ ਦੇ ਪੱਤੇ ਖਾ ਖਾ ਕੇ ਨਾ ਗੋਲੀਆਂ ਦੇ ਅੱਕ ਗਈ ਜਮਾਂ ਹੀ। ਇੱਕ ਮਹੀਨੇ 'ਚ ਚਾਰ ਪੱਤੇ ਖਾਂਦੀ ਆ ਮੈਂ।
ਨਹੀਂ ਮੈਨੂੰ ਤਾਂ ਆਪ ਇੰਨਾ ਮੇਰੇ ਤਾਂ ਚਿੱਤ ਖੇਦਾ, ਸਿਰ ਦਰਦ ਨਹੀਂ ਕੁੱਤੇ ਦਾ ਹਟਦਾ ਹੈ, ਭੌਂਕੀ ਹੋ ਜਾਂਦੇ ਨੇ ਕੁੱਤੇ ਦੇ, ਭੌਂਕੀ ਹੋ ਜਾਂਦੇ ਨੇ। ਪਤਾ ਨਹੀਂ ਇਹਨੇ ਕੀ ਕਰਾਉਣਾ ਸੀ ਇਹਨਾਂ ਤੋਂ, ਕੀ ਇਹਦੀਆਂ ਮੋਹਰਾਂ ਪਈਆਂ ਨੇ।
ਇੱਕ ਆਪ ਭੌਂਕਦੀ ਆ, ਉੱਤੋਂ ਘਰ ਵਾਲਾ ਵੀ ਭੌਂਕਣ ਲੱਗ ਗਿਆ ਹੁਣ ਤਾਂ। ਆ ਤੀਜਾ ਕਤੀੜ ਰੱਖ ਲਈ।
ਚੱਲ ਕੋਈ ਨਾ, ਮੈਂ ਜਾਨੀ ਆ, ਮੈਂ ਛੰਡ ਕੇ ਆਉਣੀ ਆ ਉਹਨੂੰ, ਤੂੰ ਜਮਾ ਨਾ ਫਿਕਰ ਕਰ, ਮੈਂ ਤੇਰੇ ਕਨੀ ਹੋਈ ਆ, ਚੰਗਾ?
ਸਮਾਰ ਕੇ ਸਮਝਾ ਦੀ ਨਾਲੇ ਉਹਦੇ ਨਾ ਕੰਨਾਂ ਚੋਂ ਕੱਢ ਦੀ, ਕਹਦੇ ਹੁਣ ਜਿੱਦਣ ਤੂੰ ਆ ਗਈ ਨਾ ਉਹਦੇ ਅੜਿੱਕੇ ਉਹਨੂੰ ਤਾਂ ਮੈਂ ਛੱਡਣਾ ਨਹੀਂ ਹੈਗਾ।
ਹਾਂ ਹਾਂ, ਲੈ ਕੋਈ ਨਾ। ਕੋਈ ਨਾ ਕੋਈ ਨਾ, ਤੂੰ ਫਿਕਰ ਨਾ ਕਰ।
ਕੰਨ ਜੇ ਕਰਦੀ ਮਾੜੇ ਜਿਹੇ ਉਹਦੇ।
ਹਾਂ ਕੋਈ ਨਾ, ਤੂੰ ਆਹ ਕਰ ਲਾ ਕੰਮ ਜਾ, ਚੰਗਾ।
ਹਾਂ, ਤੂੰ ਜਾਇਆ ਭੈਣੇ। ਪੰਗੇ ਲੈਂਦੀ ਆ ਨਾ ਮੇਰੇ ਨਾਲ ਹੈ, ਆਖੇ ਮੇਰੀ ਸਿਹਤ ਹੀ ਦੇਖੀ ਆ ਉਹਨੇ, ਐ ਨਹੀਂ ਪਤਾ ਕਿ ਇਹਦੇ ਜ਼ੋਰ ਕਿੰਨਾ। ਮੈਂ ਤਾਂ ਮਾਰ ਕੇ ਦੋ ਲੈ ਇਹਦੇ ਚ ਗੋਹਾ ਪਾਓ।
ਨਾ ਭਾਈ, ਮੇਰੇ ਪਿਓ ਨੂੰ ਮਰੇ ਹੋਏ ਨੂੰ ਨਾ ਫਰੋਲੋ ਵਿਚਾਰੇ ਨੂੰ, ਮਾਂ ਕਹਿ ਦੇ ਜਾਂ ਤਾਂ।
ਉਹਨੂੰ ਨਹੀਂ ਵਿਚਾਰੇ ਨੂੰ ਕੁਛ।
ਨਹੀਂ, ਤੂੰ ਮੈਨੂੰ ਕਹਿ ਦੀ ਨਾ, ਮੇਰੇ
ਉਹ ਤਾਂ ਇਹਨੂੰ ਕਹਿਣਾ ਤੂੰ ਅਮਨ, ਤੇਰਾ ਪਿਓ
ਠੀਕ ਹੈ, ਚਲੋ।
ਕਿ ਤੇਰਾ ਪਿਓ ਪੱਥੂਗਾ ਇੱਥੇ ਢੇਰ ਲਾਤਾ।
ਪੱਥ ਕੇ ਜਾਊ।
ਠੀਕ ਹੈ, ਚਲੋ।
ਤੇਰੀ ਮਾਂ ਤੋਂ ਪਥਾ ਲੈ।
ਤੂੰ ਸਿੱਟ ਜਾ ਆ ਮੈਨੂੰ ਇਹ ਉਹ ਭਰਿਆ ਪਿਆ ਬੱਠਲ ਨੂੰ ਚੱਕ ਲਿਆ, ਮੈਨੂੰ ਦੇ ਦੇ ਪਾਥੀਆਂ ਵਾਲਾ।
ਗੋਹਾ ਕਿੱਥੋਂ ਪਾਵਾਂ ਜੀ?
ਇਹ ਮੈਂ ਰੱਖੂੰਗੀ, ਮੈਂ ਰੱਖੂੰਗੀ।
ਇਹ ਪਾਥੀਆਂ ਤਾਂ ਪਾਥੀਆਂ ਪਾਈ ਜਾਂਦੀਆਂ ਬੱਠਲ ਚ, ਤੂੰ ਸਿੱਟ ਕੇ ਮੁੜਨ ਲੱਗੇਗੀ।
ਮੈਂ ਪਾਥੀਆਂ ਲੈਣ ਆਈ ਹਾਂ। ਥੱਲੀ ਆਨੀ ਮੈਂ, ਥੱਲੀ ਆਨੀ ਆ ਬਸ ਸਿੱਟ ਕੇ ਮੁੜ।
ਹੋਰ ਨਹੀਂ ਹੈਗਾ ਇੱਕ ਬੱਠਲ?
ਉਹ ਪਿਆ ਗਾ।
ਉਹ ਅੰਦਰ ਭਰੀ ਪਿਆ।
ਮਾਈਕ ਲਾ ਰੱਖੇ ਨੇ ਦੋਹਾਂ ਨੇ ਮਾਈਕ।
ਨਾ ਨਾ ਜੀ, ਇੰਨਾ ਹੈਵੀ ਕਿਵੇਂ? ਹਾਂ, ਮਾਈਕ ਲਾਇਆ ਹੋਇਆ ਸੀ ਤੁਸੀਂ?
ਲੱਗਿਆ ਹੋਇਆ।
ਦੀਦੀ, ਤੁਸੀਂ ਮਾਈਕ ਲਾਇਆ ਹੋਇਆਗਾ? ਲੱਗਿਆ ਹੋਇਆ ਜੀ।
ਦੀਦੀ, ਆ ਗੋਹਾ ਚਕਾਈਓ। ਇਹ ਸੀਨ ਦਾ ਉਹ ਬਣਾ ਬਲੌਗ ਨਾ ਹੋਇਆ, ਸੀਨ ਚੱਲ ਰਿਹਾ ਨਾ ਇਹ। ਆ ਗੋਹਾ ਚਕਾਈਓ।
ਵਿੱਚ ਵੀਡੀਓ ਹੋ ਗਈ ਮੇਰੀ।
ਨਾ ਨਾ, ਲੰਘ ਜਾਓ ਤੁਸੀਂ।
ਮੈਂ ਚਕਾਵਾਂਗੇ, ਚਕਾਉਣਗੇ।
ਜਿਹੜਾ ਮਰਜ਼ੀ ਚਕਾ ਦੋ।
ਆਪਣਾ ਤਾਸਲਾ ਚਕਾ ਕੇ ਭੱਜਣਾ ਹੀ ਆ।
ਨਾ ਵੀਡੀਓ 'ਚ ਪਾਣਾ ਤੁਸੀਂ ਸੀਨ?
ਨਾ ਤੁਸੀਂ ਵੇਖੋ ਤਾਸਲਾ ਚਕਾ ਕੇ ਭੱਜਣਾ ਹੀ ਆ ਅਸੀਂ ਤਾਂ।
ਨਾ, ਮੇਰੇ ਸਿਰ ਤੇ ਰਖਾ ਦਿਓ ਬਸ।
ਅੱਛਾ, ਚਕਾ ਦੇ ਫਿਰ।
ਜਾ ਕੇ ਸਿੱਟਾਂ ਇਹਦੇ ਤੇ।
ਹਾਂ, ਉਹ ਢੇਰ ਤੇ ਹੀ।
ਲੰਘਾਂਗੇ ਕਿੱਧਰੋਂ? ਪਹਿਲਾਂ ਲੰਘਣ ਦਾ ਰਸਤਾ ਤਾਂ ਲੱਭ ਲਾਂ।
ਲੈ ਹੁਣ ਪਰਾਂ ਹੋ ਜੀ, ਚੜਾਏ
ਇੱਕ ਮਿੰਟ ਜੀ, ਚੱਕੋ ਚੱਕੋ।
ਰੈਡੀ, ਆਜੋ, ਐਕਸ਼ਨ।
ਨਾ ਭਾਈ, ਤੂੰ ਆਏ ਸਿੱਟ ਜਾਣੀ ਰੋਜ਼ ਬੱਠਲ ਦੇ ਬੱਠਲ ਚੜਾ ਰੱਖਿਆ, ਇਹਨੂੰ ਪੱਥ ਵੀ ਦਿਆ ਕਰ ਜਾਂ ਤਾਂ ਅੱਗ ਲਾ ਲਿਆ ਕਰ।
ਤੂੰ ਪੱਥ ਲਿਆ ਕਰ, ਸਾਰਾ ਦਿਨ ਵਿਹਲੀ ਹੁੰਨੀ ਆ, ਮੈਂ ਸਿੱਟ ਜਾਂਦੀ ਆ ਇੰਨਾ ਥੋੜਾ।
ਕਿ ਤੂੰ ਕਿਹੜਾ ਸ਼ੌਪ ਕੱਤਦੀ ਐ ਇੱਥੇ ਵੀ ਸਾਰਾ ਦਿਨ ਸ਼ੌਪ ਕੱਤੀ ਨਹੀਂ ਰਹਿੰਦੀ ਐ? ਆ ਢੇਰ ਲਾ ਰੱਖਿਆ ਐਡਾ, ਪੱਥ ਲਿਆ ਕਰ ਇਹਨੂੰ।
ਤੂੰ ਪੱਥ ਲਿਆ ਕਰ, ਤੈਨੂੰ ਕਹਿ ਤਾਂ ਰਹੀ ਆ, ਉੱਚਾ ਸੁਣਦਾ।
ਕਿਉਂ ਮੈਂ ਕਿਉਂ ਪੱਥਾਂ ਬਈ? ਮੇਰੇ ਹਿੱਸੇ ਦਾ ਜਿੰਨਾ ਪਿਆ ਸੀਗਾ ਮੈਂ ਪੱਥ ਵੀ ਲੈਂਦੀ। ਆ ਉੱਤੇ ਤਿੰਨ ਚਾਰ ਬੱਠਲ ਹੋਰ ਡੇਗੀ, ਕੱਲ ਤਾਂ ਘੱਟ ਸੀ। ਇਹਨੂੰ ਤਾਂ ਮਾੜਾ ਮੋਟਾ ਅੱਗ ਲਾ ਲਿਆ ਕਰ, ਕਿਤੇ ਤੇਰੇ ਤੋਂ ਸੜਦੀ ਨਹੀਂ ਹੈਗੀ। ਇਹ ਚੰਮ ਦਾ ਕਰਾਉਣਾ ਕੀ ਐ?
ਨਾ ਤੂੰ ਕਿਹੜਾ ਕੱਸ ਜਾਏਂਗੀ? ਮਾੜਾ ਮੋਟਾ ਹੱਥ ਹਿਲਾ ਲਿਆ ਕਰ, ਖਾ ਖਾ ਕੇ ਦੇਖ ਲਾ ਰੱਖੀ ਆ।
ਕਿੱਥੇ ਤੇ ਤੇਰੇ ਨਾਲ ਤਾਂ ਫੇਰ ਵੀ ਉਹ ਆਂਗੀ, ਠੀਕ ਹੈ।
ਚੱਲ ਮਾੜਾ ਕੱਟ ਲਾ ਲਓ। ਬੱਬਲ, ਡਾਊਨ ਵੱਜਦੀ ਆ, ਮਾੜਾ ਜਿਹਾ ਉੱਪਰ ਚੜ ਕੇ ਬੋਲ।
ਹੈ ਤੂੰ ਤੇਜ਼ ਵਾਲੀ ਆ।
ਤੇਜ਼ ਵਾਲੀ ਆ।
ਬਣਾ ਛੱਡੀ ਆ ਮੈਨੂੰ ਤੇਜ਼।
Ready, action.
ਐਡੇ ਲਿਫਾਫੇ ਭਰ ਭਰ ਲਿਆਉਣੇ ਹੋਗੇ, ਥੋੜਾ ਖਾਣੀ ਹੈਗੀ। ਮੇਰੇ ਵਰਗੇ ਨੂੰ ਤਾਂ ਤੂੰ ਢਾਹ ਲੈ। ਇਹ ਤਾਂ ਇੱਧਰ ਭੱਗ ਗਿਆ।
ਮੈਂ ਕਿਹਾ ਪਤਾ ਨਹੀਂ ਤਾਂ ਕਲੋਜ਼ ਕੱਟ ਰਹੇ ਆ।
ਅੱਛਾ, ਮੈਂ ਤਾਂ ਸਾਰੇ ਮੂਵ ਕਰ ਰਿਹਾ ਸੀ।
ਓਕੇ।
ਚਲ ਹੁਣ ਮੂਵ ਵੀ ਕਰ।
ਮੂਵੀ ਕਰੋਗੇ ਹੁਣ?
ਹਾਂ, ਐਕਸ਼ਨ।
ਠੀਕ ਆ।
ਐਡੇ ਲਿਫਾਫੇ ਭਰ ਭਰ ਲਿਆਉਂਦੇ ਆ, ਉਹ ਲਿਆਉਂਦੇ ਨਹੀਂ, ਲਿਆਉਣੇ ਹੋ।
ਐਕਸ਼ਨ।
ਐਡੇ ਲਿਫਾਫੇ ਭਰ ਭਰ ਲਿਆਉਣੇ ਹੋ, ਆ ਕੱਲੀ ਖਾਂਦੀ ਰਹਿੰਦੀ ਆ। ਜਵਾਕਾਂ ਤੋਂ ਵੀ ਤੂੰ ਉਹ ਕਰਦੀ ਆ ਮਾੜੀ ਨੀਤ ਵਾਲੀਏ, ਓਲਾ ਰੱਖਦੀ ਆ।
ਨਹੀਂ ਫਿਰ ਤੇਰਾ ਕੀ ਢਿੱਡ ਦੁਖਦਾ? ਮੇਰਾ ਖਸਮ ਕਮਾਂਦਾ, ਤੇਰੇ ਨੂੰ ਕਹਦੇ ਕਮਾ ਲਿਆ ਕਰੇਗਾ।
ਅਸਾਂ ਬਥੇਰਾ ਕਮਾਉਣੇ ਆ, ਤੇਰੇ ਵਾਂਗੂ ਚੀਜ਼ਾਂ ਲੁਕਾਉਣ ਦੀ ਲੋੜ ਪਈਆਂ ਨੇ ਸ਼ਰੇਆਮ ਰਸੋਈ 'ਚ।
ਚੱਲ ਫਾਲਤੂ ਬੋਲਣ ਦੀ ਲੋੜ ਨਹੀਂ। ਆ ਮਾੜਾ ਜਿਹਾ ਢੇਰ ਆ, ਘੰਟਾ ਨਹੀਂ ਲੱਗਣਾ ਹੈਗਾ ਨਾ ਸਾਰੇ ਪੱਥ ਦੀ।
ਹਜੇ ਮਾੜਾ ਜੀ ਦੱਸਦੀ ਇੱਕ ਤਾਂ ਨਾ ਤੂੰ ਮੇਰਾ ਇਹ ਬੋਲ ਬੋਲ ਕੇ ਸਿਰ ਦੁਖਣ ਲਾ ਦੇ। ਆ ਮਾੜਾ ਜਿਹਾ ਦੱਸਦੀ ਆ, ਡੁੱਬੜ ਗਿਆ ਕਿੰਨੇ ਬੱਠਲ ਉੱਤੋਂ ਦੀ ਕਰ ਗਈ। ਭਾਈ ਮੈਂ ਤਾਂ ਆਪਦੇ ਹਿੱਸੇ ਦਾ ਪੱਥ ਲਿਆ ਕਰੂੰ ਆਪਦਾ, ਜੇ ਤੈਨੂੰ ਜ਼ਿਆਦੇ ਆ ਨਾ ਤਾਂ ਉਧਰ ਆਪਦਾ ਆਪਦੇ ਬਾੜਾ ਬਣਾ ਲਾ। ਬੇਲੀ ਤੇ ਤੂੰ ਕੀ ਕਰਦੀ ਹੁੰਨੀ ਐ?
ਕੋਈ ਸਾਰਾ ਦਿਮਾਗ ਖਾ ਲਿਆ ਮੇਰਾ। ਗੱਲ ਨਹੀਂ ਕੋਈ ਬਾਤ ਨਹੀਂ।
ਦਿਮਾਗ ਖਾਇਆ ਮੇਰਾ। ਜਾਨੀ ਕਿੱਧਰੇ ਪੱਥ ਆ ਕੇ ਜਾਈ ਭੈਣੇ, ਆਏ ਨੀ ਜਾਣ ਦਿੰਦੀ ਹੈਗੀ।
ਮੈਂ ਕੋਈ ਨਹੀਂ ਪੱਥਦੀ, ਮੇਰੇ ਭਾਈ ਪੱਥੇ ਰਹਿੰਦਾ, ਤੂੰ ਪੱਥ ਲਾ।
ਪੱਥ ਕੇ ਜਾ। ਆਏ ਕਿ ਮੈਂ ਨਹੀਂ ਪੱਥਦੀ ਤੂੰ?
ਲੈ ਹੈ ਨਹੀਂ ਪੱਥਦੀ, ਨਹੀਂ ਪੱਥਦੀ।
ਚੁੱਪ ਕਰਕੇ, ਚੁੱਪ ਕਰਕੇ ਪੱਥ ਜਾ, ਨਹੀਂ ਐਵੇਂ ਮੈਂ ਵਿਹੜੇ 'ਚ ਡੇਗ ਆਉਂਗੀ, ਫੇਰ ਕੀ ਬਣੂਗੀ? ਹੁਣ ਮੈਂ ਬੋਲਦੀ ਨੀ ਹੁੰਦੀ ਸੀ ਤੇਰੇ ਮੂਹਰੇ, ਤੂੰ ਮੈਨੂੰ ਬੋਲਣ ਲਾਤਾ ਪ੍ਰੀਤ।
ਐ ਕਿਵੇਂ ਤੂੰ ਡੇਗ ਜਾਏਂਗੀ? ਕੰਮ ਕਰ।
ਫਿਰ ਆ ਪੱਥ ਕੇ ਜਾ, ਇੱਧਰ ਭਾਈ ਬਣ ਕੇ ਪੱਥ ਕੇ ਜਾ। ਆਏ ਨੀ ਮੈਂ
ਐ ਕਿਵੇਂ ਪੱਥਦਾ ਮੈਂ?
ਤੂੰ ਫਿਰ ਪੱਥ ਕੇ ਜਾ ਸਿੱਧੀ ਹੋ ਕੇ।
ਮੇਰੇ ਤੋਂ ਨਹੀਂ ਪੱਥਦਾ ਹੈਗਾ, ਤੂੰ ਕਰ ਲੈ ਜੋ ਕਰਨਾ।
ਆਏ ਕਿ ਮੈਨੂੰ ਪੱਥਿਆ ਜਾਂਦਾ? ਮੈਂ ਠੇਕਾ ਲੈ ਰੱਖਿਆ ਵੀ ਸਾਰਾ ਕੁਝ ਮੈਂ ਹੀ ਕਰੀ ਜਾਵਾਂ ਹੈ? ਐਡਾ ਢੇਰ ਆ, ਮੈਂ ਤਾਂ ਥੱਕ ਜਾਊਂਗੀ ਪੱਥਦੀ ਇਹਨੂੰ।
ਨਹੀਂ ਫੇਰ ਕਿਹੜਾ ਤੂੰ ਮਰਨ ਲੱਗੀ ਆ? ਪੱਥ ਲੈ ਇਹਨੂੰ।
ਮਾਰਨ ਮਰਨਾ ਬਹੁਤ ਤੂੰ ਲੱਗੀ ਹੋਏਗੀ ਮਾਰਨ। ਹਾਂ, ਪੱਥ ਕੇ ਜਾ।
ਨਹੀਂ ਤੂੰ ਚੜੇ ਨਹੀਂ ਮਾੜਾ
ਨਾ
ਬੱਬਲ ਚੜਦੀ ਨੀ।
ਮਾੜਾ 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 ਤੂੰ ਉਹ ਕਰਨਾ ਸੀ।
ਤੂੰ ਮੇਰੀ ਮਾਂ ਨੂੰ, ਉਹ ਮੇਰੇ ਪਿਓ ਨੂੰ ਕਹਿਣਾ, ਮੈਂ ਫੇਰ ਭੱਖੂੰਗੀ।
ਅੱਛਾ ਠੀਕ ਹੈ।
ਹਾਂ, ਫੇਰ ਪਤਾ ਕੀ ਹੈ, ਇਹ ਕਹੂਗੀ ਮੈਂ ਤੇਰਾ ਬੱਠਲ ਮਾਰੂ ਕੋਲ ਸਿਰ ਦੇ ਦੂੰ ਗੋਹੇ 'ਚ ਫੜ ਕੇ ਤੇਰਾ।
ਤੂੰ ਮੈਨੂੰ ਉਹ ਪੰਚ ਦੇ, ਬਾਕੀ ਤਾਂ ਮੈਂ ਸੁਣੀ ਜਾਊਂ। ਮਾਰ ਕੇ ਬੱਠਲ ਤੇਰਾ ਸਿਰ ਪਾੜ ਦੂੰ।
ਚੱਲ ਚੱਲ, ਮੈਂ ਤਾਂ ਜਾਣੀ ਕਦੇ ਆਪਦਾ ਪੱਥ ਲਈ, ਚੱਕ ਲੈ ਥੱਲੋਂ ਬੱਠਲ, ਮੈਂ ਤਾਂ ਜਾਣੀ ਆਪਦਾ ਪੱਥ ਲਈ।
ਇੱਕ ਅੱਧਾ ਮਾਰ ਹਾਂ। ਕੀ? ਹਾਂ, ਮੈਂ ਬੱਠਲ ਚੱਕ ਰਹੀ ਸੀ।
ਹਾਂ, ਬੱਠਲ ਚੱਕ ਲਈ।
ਜਦੋਂ ਜਾਣ ਲੱਗੀ ਐ ਬੱਠਲ ਚੱਕ ਕੇ ਘੁੰਮਣਗੇ।
ਇੱਧਰ ਹੋਗੇ ਮੂਵ।
ਇੱਥੋਂ ਹੀ ਚੱਕ ਲਿਓ। ਮੈਂ ਕਹਿੰਦਾ ਨਹੀਂ, ਮੈਂ ਤਾਂ ਜਾਨੀ ਆਪਦਾ ਪੱਥ ਲਈ।
ਆਹ ਡਾਇਲੌਗ ਦੇ ਦੀ ਅਮਨ, ਚੰਗਾ ਅਮਨ।
ਤੂੰ ਕਹਦੇ ਤੇਰਾ ਪਿਓ ਪੱਥੂਗਾ ਏਡਾ ਢੇਰ।
ਇਹ ਮਾਰ ਤੂੰ ਲਾ ਦੇ।
ਮਾੜੇ ਅੰਦਰ ਐ।
ਹਾਏ ਨਹੀਂ ਮਾਰਦੀ ਤਾਂ ਨਹੀਂ।
ਭੂੰਡੀ ਹੋਰੀ ਬੈਠੇ ਨੇ ਆਡੀਅੰਸ ਬਣ ਕੇ।
ਜਾਣ ਦਾ ਵਾਧੂ ਹੈ ਯਾਰ, ਜਾਣ ਵਾਲਾ ਨਹੀਂ।
ਦੇਖੀ ਅਮਨ, ਪੂਰਾ ਨਾ ਭਰ ਕੇ ਗਈ ਆ।
ਖੜਾ ਖੜਾ, ਬੋਲਣਾ ਬੋਲਣਾ ਬੋਲਣਾ।
ਤੇ ਸਿਰ ਗੋਹੇ ਚ ਦੇ ਦੂੰ।
ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਨਾ ਨਾ, ਢੋਣਾ ਨਹੀਂ।
ਚੁੱਪ ਚੁੱਪ, ਰਿਕਾਰਡ ਹੋ ਰਿਹਾ ਖੰਡ ਉਧਰ।
ਇੱਧਰ ਨਹੀਂ, ਇੱਧਰ।
ਉਹ ਇੱਧਰ ਵੀ ਪਿਆ ਗੋਹਾ ਨਾ, ਇਹਨੇ ਖੜੀਆਂ ਖੜੀਆਂ ਲੜਦੇ ਵਧੀਆ ਲੱਗੂਗੇ।
ਆਪਾਂ ਡਿੱਗ ਪਾਂਗੇ, ਨਹੀਂ ਆਪਾਂ ਖੜੀਆਂ ਖੜੀਆਂ ਲੜ।
Ready, action, action.
ਚੁੱਪ।
ਪੱਥ ਲੈ ਭਾਈ ਆਪਦਾ, ਮੈਂ ਤਾਂ ਚੱਲੀ ਆ।
ਇੱਧਰ ਮੇਰੀ ਗੱਲ ਸੁਣ ਨਾ, ਹੋਰ ਤੇਰੀ ਮਾਂ ਪੱਥ ਕੇ ਜਾਊਗੀ ਇਹ?
ਨਹੀਂ, ਤੇਰੀ ਮਾਂ ਤੋਂ ਪੱਥਾ ਲੈ ਜੇ ਤੇਰੀ ਮਾਂ ਪੱਥ।
ਮੇਰੀ ਮਾਂ ਨੂੰ ਨਾ ਵੱਧ ਘੱਟ ਬੋਲ। ਤੂੰ ਮੇਰੀ ਮਾਂ ਹੜਦੀ ਨਹੀਂ, ਹੜਦੇ ਨਹੀਂ ਲੈਂਦੀ। ਹੱਸਦੀ ਆਉਂਦੀ ਹੈ, ਇਹ ਤਾਂ ਹੱਸਦੀ ਹੁੰਦੀ ਹੈ ਲੜਾਈ ਵਾਲੇ।
ਹੱਸ ਨਾ ਬਈ, ਇਹ ਕੰਮ ਗਲਤ ਹੈ।
ਲੜਾਈ ਵਾਲੇ।
ਆ ਜੱਫਾ ਵੀ ਦੋ ਵਾਰੀ ਪੈ ਗਿਆ।
ਲੜਾਈ ਚ ਹੱਸ।
ਇਧਰੋਂ ਲਾ ਲੈ।
ਰੈਡੀ।
ਕਿੱਥੋਂ ਸੀਗੇ ਅਸੀਂ?
ਲੜਨ ਤੋਂ ਲੱਗ ਮੇਰੀ ਮਾਂ ਨੂੰ ਕਹਿੰਦੇ। ਐਕਸ਼ਨ।
ਨਾ ਤੂੰ ਮੇਰੀ ਮਾਂ ਨੂੰ ਕਿਵੇਂ ਕਹਿਣੀ ਹੈ?
ਨਾ ਤੇਰੀ, ਇੱਕ ਮਿੰਟ, ਫਲੋ ਮਾਰ ਗਿਆ।
ਫਲੋ ਮਰ ਗਿਆ ਤੇਰਾ ਜਮਾਂ ਹੀ।
ਉਹ ਆ ਗਿਆ ਲੜਾਈ ਸੁਣ।
ਨਾ ਨਾ, ਇਹ ਤਾਂ ਦੇਖਣਾ।
ਚੱਲ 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 ਚੱਲ।
Rolling, action.
ਨਾ ਤੂੰ ਮੇਰੀ ਮਾਂ ਨੂੰ ਕਿਵੇਂ ਕਹਿਣੀ ਹੈ?
ਤੂੰ ਮੇਰੀ ਮਾਂ ਨੂੰ ਕਿਵੇਂ ਕਹਿੰਦੀ ਆ? ਫੜ ਕੇ ਗੁੱਤ ਨਹੀਂ ਤੇਰੇ।
ਓਏ ਮੈਂ ਕੀ ਲੈਣਾ, ਕੀ ਲੈਣਾ, ਮੈਂ ਚੁੱਪ ਹੈ, ਚੁੱਪ ਹੈ। ਜ਼ਿਆਦਾ ਮਸਤੀ ਹੋਈ ਨੇ ਸੁੱਕੀ ਸੁੱਕੀ ਪੱਟ ਕੇ।
ਇੱਥੋਂ ਹੀ ਲਾ ਲੈ, ਇੱਥੋਂ ਹੀ ਲਾ ਲੈ, ਇੱਥੋਂ ਹੀ ਲਾ ਲੈ।
ਬਸ ਬਸ ਬਸ।
ਇੱਥੋਂ ਹੀ ਲਾ ਲੈ।
ਐਕਸ਼ਨ।
ਖੜ ਜਾ ਇੱਕ ਮਿੰਟ, ਇੱਕ ਮਿੰਟ। ਮੈਂ ਉਧਰੋਂ ਦੱਬ ਕੇ ਬੋਲ ਮਾਰੂੰਗਾ।
ਠੀਕ ਹੈ, ਠੀਕ ਹੈ।
ਉਹ ਕੀ ਤੁਹਾਡਾ ਦਿਮਾਗ ਹਿੱਲਿਆ ਓਏ? ਉਹ ਤੂੰ ਛੱਡ ਕੇ ਤੂੰ ਬੱਠਲ ਚੱਕ ਕੇ ਵਗਦੀ ਐ।
ਆਊਟ ਲੱਗਦੀਆਂ ਨੇ ਇਹ ਲੱਤਾਂ ਮੇਰੀਆਂ, ਮੈਂ ਇੱਧਰ।
ਨਾ ਕੋਈ ਨਾ, ਖੜ ਜਾ।
ਫੇਸ ਹੈ ਤੁਹਾਡਾ।
ਖੜ ਜਾ, ਖੜ ਜਾ।
ਫੇਸ ਦਿਖਾ ਰਹੇ ਇਕੱਲਾ।
ਚਲੋ ਚਲੋ, ਬੋਲਿਆ ਨਾ।
ਐਕਸ਼ਨ।
ਕੋਈ ਨੀ ਤੂੰ ਲੋਟ ਆਉਂਦੀ। ਮੈਂ ਫੜ ਕੇ ਨਾ ਗੋਹੇ ਚ ਫੜਦੀ ਨਹੀਂ ਹੈਗੀ ਫਿਰ, ਫੜਦੀ ਨਹੀਂ ਹੈਗੀ, ਲਹੂ
ਉਹ ਤੁਹਾਡਾ ਕੀ ਦਿਮਾਗ ਹਿੱਲ ਗਿਆ?
ਤੂੰ ਹੱਥ ਲਾ ਕੇ ਤਾਂ ਦੇਖ।
ਪੀਣ ਲੈ ਰੱਖਿਆ ਆ।
ਹਟ ਜਾ।
ਦੇਖ ਲਓ, ਆ ਕੇ ਇੱਥੇ ਖੜੇ ਬੋਲੀ ਜਾਓਗੇ।
ਉਹ ਮੈਂ ਇਹਨੂੰ ਹੁਣ ਕੀ ਕਹਾਂ? ਤੂੰ ਇਹਨੂੰ ਜਾਣ ਦੇ, ਬੋਲ ਨਾ।
ਹਾਂ, ਜਦੋਂ ਦੇਖੇ ਨਾ ਤਪਾਉਣ ਆ ਜਾਂਦੀ ਇੱਥੇ। ਐਡਾ ਗਰਾ ਗੋਹੇ ਦਾ ਲਾ ਰੱਖਿਆਗਾ।
ਮਾਰ ਕੇ ਬੱਠਲ ਨਾ ਤੇਰਾ ਸਿਰ ਪਾੜ ਦੂੰ।
ਚੱਲ ਤੈਨੂੰ ਗੋਹੇ ਤੇ
ਓਏ
ਏਦਾਂ ਤਾਂ
ਆਏ ਨੀ ਲੋਟ, ਚੱਲ ਤੈਨੂੰ ਗੋਹੇ ਤੇ ਸੁਣਨਾ, ਤੈਨੂੰ ਆਏ ਨੀ ਤੂੰ ਲੋਟ ਆਉਂਦਾ, ਤੈਨੂੰ ਗੋਹੇ ਤੇ ਦੇਣੇ ਪਊ ਤੈਨੂੰ।
ਹਟ ਜਾ ਭਾਈ ਤੂੰ।
ਚੱਲ ਚੱਲ, ਤੈਨੂੰ ਦੱਸਾਂ ਪਤਾ।
ਓਏ ਓਏ,
ਨਹੀਂ,
ਦੇਖ ਲੈ, ਮੈਂ ਤਾਂ ਜੀਣਾ ਹਰਾਮ ਕਰ ਰੱਖਿਆ।
ਓ ਛੋਟੀ, ਚੱਲ ਤੂੰ ਚੱਲ। ਮੈਂ 20 ਵਾਰੀ ਕਹਿੰਦਾ, ਜਦੋਂ ਦੇਖੋ ਤੂੰ ਲੜਦੀ ਹੁੰਨੀ ਐ ਤੂੰ।
ਇੱਧਰ ਆ ਕੇ ਪੰਗੇ ਲੈਂਦੀ ਐ।
ਮੈਂ ਲੜਦੀ ਆ, ਮੈਂ ਲੜਦੀ ਆ?
ਹੈਂ?
ਆ ਨਹੀਂ ਘੱਟ ਹੈਗੀ।
ਉਹ ਤੂੰ ਵਗ ਜਾ, ਵਗ ਜਾ, ਵਗ ਜਾ।
ਘੱਟ ਤੂੰ ਵੀ ਨਹੀਂ ਹੈਗੀ।
ਮੈਂ ਕਹਿੰਦਾ ਛੋਟੀ ਐ, ਛੋਟੀ ਐ। ਮੈਂ ਕੋਈ ਨਾ, ਉਹਨੂੰ ਆ ਜਾਣ ਦੇ ਅੱਜ, ਮੈਂ ਦੱਸਦਾ ਪਤਾ ਨੂੰ ਵੀ ਆਪਦੇ ਨੂੰ ਸਮਝਾਵੇ, ਨਹੀਂ ਪਰ ਦੇਖ ਲੈ।
ਬਾਂਹ ਲਾ ਲਈ ਕੰਜਰੀ ਨੇ।
ਬਾਂਹ ਤਾਂ ਤੂੰ ਹਿਲਾ ਛੱਡੀ ਐ ਮੇਰੀ।
ਓਏ ਐਂ ਕਰਿਆ ਕਰੋ, ਮੇਰੀ ਗੱਲ ਸੁਣ ਲੈ, ਮੈਂ ਨਾ ਚੱਕ ਕੇ ਮੈਂ ਸੰਜੀਆਂ ਵੇਚ ਦੂੰਗਾ, ਫੇਰ ਨਾ ਕਹੋ।
ਸੁੱਕੀਆਂ ਸੁੱਕੀਆਂ ਪਾਥੀਆਂ ਛਾੜ ਕੇ ਲੈ ਜਾਂਦੀ ਆਹ ਦੇਖ।
ਮੈਂ ਦੱਸਤਾ, ਫੇਰ ਨਾ ਕਹੋ।
ਨਾ
ਆਪਦਾ ਦੁੱਧ ਲਿਆ ਕਰੋ ਮੁੱਲ ਤੇ ਬਾਲਣ ਲਿਆ ਕਰੋ, ਮੈਂ ਮੈਸਾਂ ਵੇਚੂ ਹੁਣ।
ਮੈਂ ਸਾਡਾ ਬਰਾਬਰ ਦਾ ਹਿੱਸਾ ਐ ਕਿ ਤੂੰ ਲਾਣੇਦਾਰ ਕੱਲਾ ਹੀ।
ਕੋਈ ਨਾ, ਮੈਂ ਵੇਚ ਕੇ ਨਾ ਮੈਂ ਤੁਹਾਨੂੰ ਹਿੱਸਾ ਦੇ ਦੂੰ ਤੁਹਾਡਾ।
ਸ਼ਰਮ ਤਾਂ ਨਹੀਂ ਆਉਂਦੀ, ਵੱਡੇ ਮੂਹਰੇ ਬੋਲਦੇ ਸ਼ਰਮ ਨਹੀਂ ਆਉਂਦੀ ਹੈਗੀ।
ਨਹੀਂ, ਲੜਾਈ 'ਚ ਕੋਈ ਵੱਡਾ ਛੋਟਾ ਨਹੀਂ ਹੁੰਦਾ।
ਉਹ ਤੂੰ ਵਗ ਜਾ ਭਾਈ, ਵਗ ਜਾ, ਜਾ ਵਗ ਜਾ, ਵਗ ਜਾ, ਆਪਦੇ ਘਰੇ ਜਾ।
ਨਹੀਂ, ਮੈਂ ਤਾਂ ਕਹਿੰਦੀ ਹਾਂ ਕੰਧ ਹੀ ਕੱਢ ਲਾ, ਉੱਥੇ ਕੀ ਲੈਣਾ।
ਹਾਂ।
ਅਸੀਂ ਛੋਟੇ ਕੰਨੀ ਫੇਰ ਵੀ ਸੋਚਦੇ ਆਂਗੇ, ਪਰ ਤੂੰ ਨਹੀਂ ਸੋਚਦੀ ਬੈਰ ਨੇ।
ਓਏ ਓਏ
ਤੂੰ ਤਾਂ ਕੰਧ ਹੀ ਕਢਾ ਕੇ ਰਾਜੀ ਹੈ ਨਾ।
ਕੰਧਾ ਬਟਵਾਰਾ ਤਾਂ ਤੂੰ 2 ਮਹੀਨੇ ਬਾਅਦ ਹੀ ਕਰਤਾ ਸੀ ਜਦੋਂ ਵਿਆਹੀ ਆਈ ਸੀ। ਬੋਲਣ ਨੂੰ ਮਰਦੀ ਐ।
ਮੈਂ ਨਹੀਂ ਕੀਤਾ ਆ, ਤੇਰੀ ਲੁਤਰੋਂ ਨੇ ਕਰਿਆ।
ਓਏ ਯਾਰ, ਮੈਂ ਕਹਿਣਾ,
ਹਾਂ, ਮੈਂ ਤਾਂ ਹੁਣ ਬੋਲਣ ਲਾਈ ਐ, ਮਜਬੂਰ ਕਰਤਾ ਬੋਲਣ ਨੂੰ।
ਉਹ ਤੂੰ ਐਂ ਕਰ,
ਮੈਂ ਕਾਹਨੂੰ ਬੋਲਦੀ ਸੀ?
ਆ ਲੈ, ਪਾਥੀਆਂ ਪਿੱਛੇ ਹੀ ਲੜੀ ਜਾਂਦੀ ਆ
ਓਏ ਉਹ ਮੇਰੀ ਗੱਲ ਸੁਣ,
ਹਾਂ,
ਹੈ।
ਓਏ ਤੂੰ ਵਗ ਜਾ ਹੁਣ, ਵਗ ਜਾ।
ਤੁਰ ਜਾ, ਤੁਰ ਜਾ ਭੈਣੇ, ਤੁਰ ਜਾ।
ਤੂੰ ਬੋਲਦਾ ਕਿਵੇਂ ਮੈਨੂੰ?
ਹਾੜੇ ਤੁਰ ਜਾ ਨੀ, ਤੇਰੇ ਮੂਹਰੇ ਬੰਨੇ ਹੱਥ, ਤੂੰ ਸਿਰ ਪੜਵਾ ਦੇਂਗੀ, ਭੱਗ ਜਾ। ਜੀਣਾ ਦੁੱਬਰ ਕਰ ਰੱਖਿਆਗਾ, ਦੇਖ ਲੈ।
ਇਹਦੀ ਮਾਂ ਨੇ, ਇਹਦੀ ਮਾਂ
ਨੇੜੇ ਨਹੀਂ ਹੋਗਾ ਬਈ ਇਹ, ਜਾਂ ਤਾਂ ਅਸੀਂ ਉਹ ਉੱਥੇ ਜਾਈਏ।
ਨਹੀਂ,
ਤੁਸੀਂ ਬੈਠੋ ਕਿਤੇ ਮਰਜ਼ੀ, ਕੋਈ ਨਾ, ਫਰੇਮ ਤਾਂ ਮੈਂ ਉੱਥੇ ਹੀ ਬਣਾ ਦੂੰ।
ਨਹੀਂ ਨਹੀਂ, ਆਪਾਂ ਵਿੱਚ ਕੱਟੀਏ ਤਾਂ ਸਹੀ।
ਉਹ ਕੈਰੀ ਨਾ ਖਰਾਬ ਨਹੀਂ ਹੋਣੀ, ਇੱਧਰ ਸਾਰਾ ਖਰਾਬ ਹੋ ਜਾਊਗਾ।
ਕਿੱਧਰ?
ਉਹ ਕੈਰੀ ਤਾਂ ਖਰਾਬ ਨਹੀਂ ਹੁੰਦੀ ਜੇ ਉੱਥੇ ਬਹਿ ਜਾਊ, ਇੱਧਰ ਲਸਣ ਮਿੱਧਿਆ ਜਾਊਗਾ।
ਖੜ ਕੇ ਹੀ ਕਰ ਲੈਨੇ ਆ ਗੱਲਾਂ, ਖੜ ਕੇ ਕਰ ਲੈਨੇ ਆ।
ਨਹੀਂ ਨਹੀਂ, ਮੈਂ ਵੱਟ ਵੱਟ ਤੋਂ ਜਾਊਂ। ਲਸਣ ਕਿੱਦਾਂ ਮਿੱਧਿਆ ਜਾਊ?
ਹੈ।
ਦੇਖ ਕਿੱਥੇ ਲਵੀ, ਕਿੱਥੇ ਸੋਹਣੇ ਲੱਗ ਰਹੇ ਆ।
ਇੱਥੇ ਹੀ ਬਹਿ ਜਾਓ ਉਰੇ।
ਆ ਆ ਉਰੇ ਠੀਕ ਆ।
ਆਹ ਕੈਰੀ 'ਚ ਆ ਜਾ ਇੱਥੇ।
ਹਾਂ, ਉਰੇ ਬਹਿ ਜਾਓ।
ਮੈਂ ਇਹਨੂੰ ਕੀ ਕਹਾਂਗੀ, ਮੇਰੀ ਕੀ ਲੱਗੀ ਨਨਾਣ ਹੈ।
ਹਾਂ,
ਕਿ ਆਉਣਗੇ ਇਹ?
ਬਸ।
ਜਦੋਂ ਤੁਸੀਂ ਦੋਨੇ ਬੈਠੇ ਹੋਏ ਹੋ, ਜੇ ਮੈਂ ਦੇਸੀ ਜੇ ਕੈਰਿਆਂ 'ਚ ਹੀ ਬਹਿ ਜਾਂਦੇ ਅੰਦਰ, ਉਵੇਂ ਹੀ ਬਹਿ ਜਾਓ।
ਮੈਂ ਉਹੀ ਕਹਿ ਰਹੀ ਹਾਂ ਇਹਨਾਂ ਨੂੰ ਵੀ ਉਵੇਂ ਹੀ ਬਹਿ ਜਾਓ।
ਸ਼ਬਦ ਵਰਤਣੇ ਬੀਬੀ ਨਣਦੇ। ਚੰਗਾ ਬੱਬਲ ਤੂੰ।
ਠੀਕ ਆ ਉਨੀ ਬਈ ਜਮਾ।
ਹਾਂ ਜੀ, ਹਾਂ।
ਇਹ ਤਾਂ ਸ਼ਹਿਰੀ ਜਿਹੇ ਨਹੀਂ ਲੱਗ ਰਹੇ ਹੈਗੇ ਜਮਾਂ ਹੀ।
ਨਾ ਨਾ, ਉਹ ਦੇਸੀ ਤਾਂ ਬੈਠੀ ਆ ਉਹ।
ਬੁੱਕਲ ਮਾਰ ਲਓ ਜਮਾਂ ਹੀ ਦੀ।
ਖੱਬੀ ਬੁੱਕਲ ਮਾਰ ਸਕਦੇ ਹੋ?
ਨਾ, ਉਹ ਵੀ ਨਹੀਂ ਵੱਜਦੀ ਉੱਠੀ, ਉਹ ਤਾਂ ਫਿਰ ਉਹ ਨਹੀਂ
ਖੱਬੀ ਬੁੱਕਲ ਕਿਹੜੀ ਹੁੰਦੀ ਆ? ਅੱਛਾ,
ਮੈਂ ਤਾਂ ਨਹੀਂ ਆਉਂਦਾ ਫਰੇਮ 'ਚ।
ਨਾ ਨਾ, ਬਸ ਹੁਣ ਸਹੀ ਆ, ਓਕੇ ਆ, ਡਨ।
ਬੱਬਲ ਸ਼ਬਦ ਨਾ ਬੋਲੀ।
ਕਿਹੜਾ?
ਬੀਬੀ ਨਣਦੇ, ਸਾਰੀ ਵੀਡੀਓ 'ਚ ਨਾ ਬੀਬੀ ਨਣਦੇ ਹੀ ਕਹਿਣਾ।
ਆ ਦੋ ਕੁ ਪੱਤੇ ਜੇ ਤੋੜ ਲਓ ਉਹਦੇ ਪਾਲਕ ਦੇ, ਹੱਥ 'ਚ ਫੜ ਲਓ।
ਬੀਬੀ ਨਾਲ ਦੇ।
ਹਾਂ, ਵਧੀਆ।
ਮੈਂ ਇੱਥੇ ਹੀ ਕਹਿ ਰਹੀ ਸੀ, ਆਹ ਵਾਲੀ ਥਾਂ ਤੇ ਵੀ ਮੈਨੂੰ ਗੱਲ ਕਰਨੀ ਈਜੀ ਹੋ ਜੂ, ਪਿੱਛੇ ਨਹੀਂ ਦੇਖਣਾ ਪਊਗਾ।
ਇੱਥੇ ਜੇ ਬਹਿ ਜਾ। ਹਾਂ, ਨਹੀਂ ਤਾਂ ਪਿੱਛੇ ਮੁੜ ਕੇ ਜਾਏਗੀ, ਤੇਰੇ ਤਾਂ ਮੂੰਹ ਲੁਕ ਜੂਗਾ।
ਹਾਂ, ਫੇਸ ਤਾਂ ਆਵੇ ਨਾ।
ਐਂ ਬਹਿ ਜਾ।
ਪਾਲਕ ਦਾ ਸਾਗ ਬਣਾ
ਪੂਰੀ ਗੱਲ ਬਣਾ ਕੇ ਚਲਾਈ।
ਹੁਣ ਜਮਾ ਨੇ ਚ
ਮੂਲੀ ਤਾਂ ਬਣਾਤਾ ਪਰੌਂਠਾ ਉਹਦਾ।
ਹਾਏ ਦੀਪੇ, ਮੈਂ ਕਿਹਾ ਪਾਲਕ ਦਾ ਸਾਗ ਬਣਾਤਾ ਤੇ ਮੈਂ ਕਿਹਾ
ਪੂਰੀ ਦੇਖੀ ਬਣਾ ਕੇ, ਬਣਾ ਕੇ। ਜਿਵੇਂ ਛੋਟੀ ਭਰਜਾਈ ਬਾਹਲਾ ਲੜੀ ਜਾਂਦੇ ਅਸੀਂ।
ਸਿੱਧੂ ਬਾਅਦ
ਫੁੱਲ ਜੇ ਵੱਟ ਵੱਟ ਕੇ।
ਨਾ ਕੀ ਗੱਲ, ਤੂੰ ਅੱਜ ਊਂ ਹੀ ਦਿਮਾਗ ਜਿਹਾ ਖਰਾਬ ਕਰ ਲਿਆ। ਮੇਰੇ ਮਗਰ ਨਾ ਲੱਗਿਆ ਕਰ, ਇਹਦਾ ਕੀ ਹੈ, ਮਸਤ ਰਿਹਾ ਕਰ ਤੂੰ। ਤੈਨੂੰ
ਪਹਿਲਾਂ ਗੱਲ ਪਹਿਲਾਂ ਤਾਂ ਦੂਜੇ ਨੂੰ, ਫੇਰ ਪੂਰੀ ਆਕੜ ਵਾਲੀ ਗੱਲ ਸਿਖਾਉਣ ਵਾਲੀ, ਚੁਗਲ ਵਾਲੀ।
ਪਹਿਲਾਂ ਪੁੱਛ ਗਿੱਛ ਜੀ ਵਾਲੀ ਆ।
ਮੈਂ ਇਹਨੂੰ ਤਾਂ ਸੱਚ ਦੱਸਦਾ ਵੀ ਮੈਂ ਵੀ ਇੱਟ ਚੱਕ ਲਈ ਸੀ ਅੱਜ ਮਾਰਨ ਨੂੰ।
ਕਹ ਮੈਂ ਤਾਂ ਅੱਜ ਸਿਰ ਪਾੜ ਦਿੰਦੀ ਜਾਂ ਵੱਡੇ ਵੀਰ ਜੀ ਨਾਲ ਆਉਣੇ।
ਹਾਂ ਹਾਂ,
ਅਗਲਾ ਕਹਿੰਦਾ ਘਰੇ ਤੈਨੂੰ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਮੈਂ ਤਾਂ ਨਹਾਉਂਦੀ ਸੀ, ਫਿਰ ਮੈਂ ਤਾਂ ਰੌਲਾ ਜਿਹਾ ਮਾੜਾ ਮਾੜਾ ਸੁਣ ਰਿਹਾ ਸੀ।
ਉਹ ਤੂੰ ਇਹਨੂੰ ਤੁਸੀਂ ਇਹ ਕਹਿ ਨਾ, ਐ ਨਾ ਕਹੋ ਵੀ ਲਾਉਂਦੇ ਸੀ ਕਹ ਪਤਾ ਤਾਂ ਮੈਨੂੰ ਲੱਗ ਗਿਆ ਸੀ, ਮੈਂ ਤਾਂ ਜਾਣ ਕੇ ਨਹੀਂ ਆਈ ਵੀ ਉਹਦਾ ਸਿਰ ਪਾੜ ਹੀ ਦੇਣ ਦੇ ਉਹਨੂੰ।
ਮੈਂ ਤਾਂ ਫਟਾਫਟ ਬਿਨਾਂ ਨਹਾਤੇ ਹੀ ਕੱਪੜੇ ਪਾ ਕੇ ਆ ਗਈ, ਮੈਨੂੰ ਤਾਂ ਲੜਾਈ ਖਤਮ ਹੋ ਗਈ। ਤੁਸੀਂ ਦੇਖ ਲਓ ਜਿਹੜਾ ਤੁਹਾਨੂੰ ਸਹੀ ਲੱਗਦਾ ਉਵੇਂ ਵੀ ਲੋਕਾਂ ਨੂੰ ਦੇਖਣ 'ਚ ਨਜ਼ਾਰਾ ਆਉਣਾ ਚਾਹੀਦਾ।
ਕਿੱਥੋਂ ਚੱਕੀਏ ਹੁਣ? ਤੁਸੀਂ ਚੱਕੋ।
ਛੋਟੀ ਭਰਜਾਈ ਬੋਲਦੀ ਆ। ਠੀਕ ਹੈ ਜੀ।
ਐ ਨਹੀਂ, ਦੇਖ ਲੈ ਭੈਣੇ ਕਿਵੇਂ ਲੜਦੀ ਸੀ।
ਬੰਦ ਕਰ।
ਕਿਆ ਦੇਖ ਲੈ ਭੈਣੇ, ਅੱਜ ਮੇਰੇ ਨਾਲ ਇੰਨਾ ਲੜੀ ਐ। ਉਹ ਸ਼ਬਦ 'ਚ ਫਰਕ ਹੈ। ਲੜਦੀ ਸੀ ਤਾਂ ਮੰਨ ਲੈ ਫਿਰ ਇਹਨੂੰ ਪਤਾ ਹੈ। ਜਦੋਂ ਐਂ ਕਹੇਗੀ ਵੀ ਕਿ ਮੇਰੇ ਨਾਲ ਅੱਜ ਲੜੀ ਐ, ਗੈਪ ਜ਼ਿਆਦਾ ਤੁਹਾਡਾ,
ਓਏ ਓਏ, ਉਹ ਤੇਰਾ ਨਾਮ ਕੀ ਹੋ ਰਿਹਾ?
ਥੋੜਾ ਜਿਹਾ ਲਵੇ ਲਵੇ ਹੋ ਜਾਓ।
ਖੁਰਪੀ ਫੜਾਈ ਉਹ।
ਉਹਨਾਂ ਨੂੰ ਹੋ ਜਾ ਥੋੜਾ ਜਿਹਾ।
ਗੈਪ ਵਾਲਾ ਹੈ।
ਇੱਕ ਦੂਜੇ ਲਵੇ ਆਓ ਥੋੜਾ ਜਿਹਾ।
ਆ ਖੁਰਪੀ ਫੜਾਈ ਬੁੱਗੇ, ਕਟਾਈ ਕਰਦਾ ਤੁਹਾਡੀ। ਆ ਪਈ ਆ, ਪਈ ਆ।
ਖੁਰਪੀ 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 ਖੁਰਪੀ।
ਵਗਾ ਕੇ ਨਾ ਮਾਈ ਤੇ ਸਿਰ ਪੜ ਦੇ ਆਹ ਉਰੇ ਨੂੰ ਸਿੱਟ ਦੇ।
ਜਦੋਂ ਇਹ ਕਹੂਗੀ ਨਾ ਵੀ ਦੇਖ ਲੈ ਭੈਣੇ, ਅੱਜ ਦੇਖ ਲੈ ਵੱਡੀ ਮੇਰੇ ਨਾਲ ਕਿੰਨਾ ਲੜੀ ਐ, ਕਹ ਫਿਰ ਤੂੰ ਉਹਦੀਆਂ ਕਿਉਂ ਇੰਨੀਆਂ ਝੱਲਦੀ ਐ? ਬਰਾਬਰ ਦੀ ਐ ਤੂੰ,
ਚਲੋ।
ਹਾਂ, ਤੇਥੋਂ ਕੀ ਕੁਛ ਸਰਦਾ ਨਹੀਂ ਹੈਗਾ।
ਬਰਾਬਰ ਦੀ ਹੱਕਦਾਰ ਐ। ਫਿਰ ਤੂੰ ਇਹਨੂੰ ਦੱਸੀ ਵੀ ਇਹਦੇ ਪਿੱਛੇ ਕਹਿੰਦੀ ਸੀ, ਸਿਰ 'ਚ 2 ਮਹੀਨੇ ਪਈ ਰਹਿੰਦੀ ਮੰਜ਼ਲ 'ਚ।
ਐ ਕਿਵੇਂ ਮਾਰਦੀ ਫਿਰ? ਮੈਂ ਇੱਥੋਂ ਨਹੀਂ ਸਰਦਾ ਸੀ, ਮੈਂ ਵੀ ਮਾਰਦੀ, ਗੋਡਾ ਥੱਲੇ ਲੈ ਜਾਂਦੀ ਮੈਂ।
ਫਿਰ ਉਸ ਗੱਲ ਦਾ ਕੋਈ ਫਾਇਦਾ ਹੈ? ਉਹ ਤੇਰੇ ਮਾਰਦੀ, ਤੂੰ ਉਹਦੇ ਮਾਰਦੀ।
ਫਿਰ ਤੁਸੀਂ ਤਾਂ ਮੈਨੂੰ ਮਰਵਾਉਣਾ ਚਾਹੁੰਦੇ ਆ, ਉਹਦੇ ਹੱਕ 'ਚ ਬੋਲੀ ਜਾਂਦੇ।
ਕਦਰੀ ਬੋਲਦਾ, ਮੈਂ ਤੈਨੂੰ ਐ ਕਹਿਣਾ ਵੀ ਉਹ ਤਾਂ ਜਿਹੀ ਜੀ ਮੂਰਖ ਹੈਗੇ ਹੈਗੇ ਆ, ਤੂੰ ਤਾਂ ਨਹੀਂ।
ਨਾ ਤੁਸੀਂ ਫਿਰ ਕਹੀ ਜਾਂਦੇ ਰਾਤ ਟਲ ਟਲ ਕੇ ਦੇਖ ਲੈ, ਸਭ ਕੁਝ ਕਰ ਕਰਕੇ ਦੇ ਤਾਂ ਅੰਦਰ ਢਾਉਣ ਨੂੰ ਜਾਂਦੀ ਹੈ, ਬੈਰ ਅੰਦਰ ਵਗ ਜਾਂਦੀ ਹੈ।
ਕਿਉਂ ਅੰਦਰ ਵਗ ਜੂ? ਦੇਖਦਾ ਕਰਦਾ ਇੰਤਜ਼ਾਮ ਤਾਂ, ਨਾਲੇ ਵੇਚੂ ਸਾਰੀਆਂ ਮੈਸਾਂ, ਨਾਲੇ ਕੱਢਦਾ ਕੰਧ, ਆਪਾਂ ਗੇਟ ਹੀ ਇੱਧਰ ਕੱਢ ਲਾਂਗੇ।
ਬਸ ਲੜਾਈ ਨੂੰ ਨਾ ਸਮਝਾਇਓ, ਸਮਾਨ ਚੱਕ ਚੱਕ ਵੇਚੀ ਜਾਓ, ਵੇਚ ਦੋ ਹੁਣ ਡੰਗਰ।
ਫਿਰ ਹੁਣ ਮੈਂ ਇਹਦਾ ਕਰਾਂ ਕੀ? ਜੇ ਮੈਂ ਹੁਣ ਬੋਲਦਾ, ਅਗਲਾ ਕਹੂ ਵੱਡਾ ਬੋਲਦਾ ਉਹਨੂੰ। ਫਿਰ
ਫਿਰ ਆਪ ਨਹੀਂ ਉਹ ਸੋਚਦੀ, ਵੱਡੇ ਮੂਹਰੇ ਬੋਲਦੀ ਆ, ਉਹਨੂੰ ਆਪ ਨੂੰ ਵੀ ਮੱਤ ਚਾਹੀਦੀ ਹੈ ਮਾੜੀ ਮੋਟੀ।
ਓਏ ਉਹ ਮਗਰ ਉਹ ਜੱਬਲ ਜ਼ਿਆਦਾ ਰੱਖਿਆ ਨਾ, ਉਹ ਸੁਣੇ ਉੱਥੇ ਜਵਾਕਾਂ ਨਾਲ ਗੋਲੀਆਂ ਖੇਡੀ ਜਾਂਦਾ ਹੁੰਦਾ ਲੈ।
ਪਤਾ ਨਹੀਂ ਮੈਂ ਮਾੜੀ ਜਿਹੀ ਗੱਲ ਕਰਨ ਲੱਗ ਗਿਆ, ਮੁਰਗਿਆਂ ਦੀ ਪਾ ਕੇ ਬਹਿ ਗਿਆ ਵਿੱਚ ਪੀਂਘਾਂ।
ਪਤਾ ਨਹੀਂ ਕੀ ਜਦੋਂ ਗੱਲ ਕਰੂ ਉਹ ਕੋਈ।
ਬਣ ਗਿਆ ਕੰਮ ਜਾਣੀ। ਹੁਣ ਫਾਰਮ ਤੇਰੇ ਨਾਲ ਸਟਾਰਟ ਕਰ। ਪਹਿਲਾਂ ਮੁਰਗਾ ਇਹ ਉਹ ਛੜਿਆ ਜਾਣਾ ਕਹੀਂ, ਨਸਲ ਦਾ ਮੁਰਗਾ ਇਹ, ਰੁਪਈਆ 5000 ਲਾਇਆ।
ਆਹ ਛੜਾ ਜਿਹਾ ਕਿੱਥੋਂ ਚੱਕ ਲਿਆ ਆ? ਆ 5000 ਨੂੰ ਇਹੋ ਜਿਹਾ ਕਿਤੇ ਚੱਲ।
ਤੈਨੂੰ ਨਹੀਂ ਪਤਾ, ਤੈਨੂੰ ਨਸਲ ਦਾ ਜਮੀ ਨਹੀਂ ਪਤਾ ਹੈਗਾ।
ਉਹ ਮਾਮਾ ਚੰਗਾ ਗੁੱਸਾ ਕਿਆ ਹੁੰਨਾਗਾ, ਵਧੀਆ ਗਿਆ, ਮੈਂ ਮਜ਼ਾਕ ਕਰਦਾ ਸੀਗਾ।
ਤੂੰ ਮੈਨੂੰ ਐਂ ਦੱਸ, ਆ ਨੇੜੇ ਨੇੜੇ ਜਿੰਨੇ ਪਿੰਡ ਨੇਗੇ, ਉਹ ਖੜ ਜਾ, ਆ ਦੇਖ ਦੇਖ ਕਿਵੇਂ ਭੱਜਦਾ।
ਓਏ ਮਾਮਾ ਤਾਂ ਲੜਾਕੂ ਆ।
ਨੇੜੇ ਨੇੜੇ ਜਿੰਨੇ ਪਿੰਡ ਨੇ ਨਾ ਸਾਰੇ ਕਿਤੇ ਚੰਦ ਮੁਰਗੇ ਵਾਲਾ, ਚੰਦ ਮੁਰਗੇ ਵਾਲਾ, ਉਹੀ ਥੋੜੀ ਕਰਾਈ ਆ।
ਹਾਂ ਹਾਂ, ਸੱਚੀ ਗੱਲ ਹੈ ਨਾ? ਮੈਂ ਤਾਂ ਤੈਨੂੰ ਪਹਿਲਾਂ ਕਹਿਣ ਲੱਗਿਆ ਸੀ, ਸੱਚੀ ਗੱਲ ਹੈ ਇਹ। ਮੈਂ ਤਾਂ ਕਿੰਨਿਆਂ ਤੋਂ ਸੁਣ ਲਿਆ, ਉਹ ਮੈਂ ਤਾਂ ਕਿੰਨਿਆਂ ਤੋਂ ਸੁਣ ਲਿਆ, ਬਹੁਤ ਸੁਣ ਲਿਆ, ਚੰਦ ਮੁਰਗੇ ਵਾਲਾ, ਚੰਦ ਮੁਰਗੇ ਵਾਲਾ, ਚਰਚੇ ਨੇੜੇ ਤੇੜੇ ਸਾਰੇ ਕਰਾਤੇ ਹੈ।
ਫਿਰ ਨਸਲ ਦੇ ਮੁਰਗੇ ਲਿਆਉਣਾ ਤਾਂ ਹੀ ਆ। ਹਾਂ ਹਾਂ, ਆ ਪੱਕ ਪਾੜ ਗਈ ਆ ਪੂਰੀ।
ਨਾ ਨਾ ਨਾ, ਹੈ ਤਾਂ ਕੁਆਲਿਟੀ ਦਾ ਇਹੀ ਜਿਹੀ ਗੱਲ ਨਹੀਂ ਹੈਗੀ ਮਾਮਾ।
ਹਾਂ, ਆ ਦੇਖ, ਆਹ ਹੱਥ ਫੇਰ ਕੇ ਦੇਖ।
ਐ ਤਾਂ ਡਰ ਜਾ ਲੱਗਦਾ ਮਾਮਾ, ਪਰ ਤੂੰ ਤਾਂ ਖਤਰਨਾਕ ਹੀ ਚੀਜ਼ ਲਿਆਉਣਾ ਫਿਰ।
ਆ ਆਈ ਆ ਫਿਰ।
ਨਹੀਂ ਤਾਂ
ਇਹ ਆਪਾਂ ਲੜਾਈ ਕਰਾਉਣੇ ਹੁੰਦੇ ਆ ਉੱਥੇ ਜਦੋਂ ਆਪਣੇ ਮੈਂ ਉਹ ਹੁੰਦਾ ਹੁੰਦਾਗਾ ਟੂਰਨਾਮੈਂਟ ਆ।
ਅੱਛਾ ਹਾਂ, ਪਰ ਜਿੱਤਣਾ ਤੂੰ ਹੀ ਹੁੰਦਾ ਉੱਥੇ, ਜਿੱਤਣਾ ਤੂੰ ਹੀ ਹੁੰਦਾ।
ਰੁਪਈਆ 51,000 ਜਿੱਤਿਆ ਸੀ ਮੈਂ।
ਮਾਮਾ ਮੈਂ ਤੈਨੂੰ ਕਹਿ ਕਹਿੰਦਾ ਸੀਗਾ, ਇਹਦਾ ਰੰਗ ਐਂ ਜਿਹਾ ਕਾਹਤੋਂ ਹੈਗਾ
ਹਾਂ, ਉਹ ਰੰਗ ਇਹ ਖੜ ਜਾ, ਉਹ ਖੜ ਜਾ, ਨਸਲ ਦਾ ਯਾਰ ਤੈਨੂੰ ਕੀ ਪਤਾਗਾ।
ਮਾਮਾ? ਐਂ ਤਾਂ ਤੂੰ ਬਈ। ਹਾਂ ਮਾਮਾ, ਮਾਮਾ ਐ ਥੋੜੀ ਹੁੰਦਾ ਗਾ, ਇਹਨੂੰ ਮਾੜਾ ਕੰਟਰੋਲ 'ਚ ਰੱਖ
ਉਹ ਕੰਟਰੋਲ 'ਚ ਨਹੀਂ ਰਹਿੰਦੇ ਹੁੰਦੇ, ਫੇਰ ਇਹ ਤਾਂ ਲੜਦੇ ਨੇ ਉੱਥੇ ਜਾ ਕੇ ਟੂਰਨਾਮੈਂਟਾਂ ਤੇ, ਫੇਰ ਇਹ ਜਿੱਤਣਗੇ।
ਤੂੰ ਤਾਂ ਮਾਮਾ। ਤੂੰ ਮਿੱਠਾ ਏ ਕੌੜਾ ਮਾਮਾ, ਗੁੱਸਾ ਨਾ ਕਰੀ ਮਾਮਾ, ਮੈਂ ਊਂ ਗੱਲ ਕਹੀ ਊਂ ਨਾ, ਇਹ ਜੀ ਗੱਲ ਨਹੀਂ।
ਠੀਕ ਤੂੰ ਤਾਂ
ਮੁਰਗਾ ਤਾਂ ਬਹੁਤ ਘੈਂਟ ਲੱਗ, ਕਿੰਨੇ ਦਾ ਮਿਲਿਆ?
ਇਹ ਰੁਪਈਆ 5000 ਲਾਇਆ, ਪੰਜ।
ਮੈਨੂੰ ਤਾਂ ਮਹਿੰਗਾ ਲੱਗਦਾ ਮਾਮਾ ਇਹ।
ਉਹ ਤਾਂ ਮੈਨੂੰ ਮੈਂ ਜਾਣ ਪਛਾਣ ਜ਼ਿਆਦੇ ਤੀ ਤਾਂ ਕਰਕੇ ਦੇਤਾ, ਊਂ ਤਾਂ ਰੁਪਈਆ ਕਹਿੰਦੇ 51,000 ਮੰਗਦਾ ਸੀ ਉਹ।
ਅੱਛਾ
ਮੈਂ ਕਿਹਾ,
ਅੱਛਾ, ਜਿਹੜਾ ਹੁਣ ਆ ਇੱਥੇ ਮੁਕਾਬਲਾ ਦੇਊਗਾ ਆਪਣੇ ਇੱਧਰ ਗੱਲੂਆ ਸਾਈਡ, ਉੱਥੇ ਵੀ ਜਾਵੇਂਗਾ ਫਿਰ ਤਾਂ ਤੂੰ ਵਿੱਚ?
ਹਾਂ ਆਪਾਂ ਜਾਵਾਂਗੇ, ਐਂਟਰੀ ਫੀਸ ਤਾਂ ਭਰਤੀ ਮੈਂ, ਜਿੱਤਣਾ ਆਪਾਂ 51,000 ਪੱਟ ਤੇ ਪਿਆ।
ਪਤਾ ਮੈਨੂੰ ਪਤਾ ਜਿੱਤਣਾ ਤੂੰ ਹੀ ਆ, ਜਿੱਤਣਾ ਤਾਂ ਤੂੰ ਹੀ ਆ ਉੱਥੇ। ਸਹੀ ਗੱਲ ਆ।
ਹਾਂ ਚੱਲ ਠੀਕ ਆ।
ਹਾਂ ਸੱਚ ਹੈ ਮਾਮਾ, ਮੈਂ ਤੈਨੂੰ ਇਹ ਕਹਿਣਾ ਸੀਗਾ, ਮੁਰਗਾ ਤਾਂ ਬਹੁਤ ਘੈਂਟ ਲਿਆਂਦਾ, 5000 ਲਾਇਆ ਆ।
ਹਾਂ ਹਾਂ ਹਾਂ,
ਹਾਂ, 100 ਕੁ ਰੁਪਏ ਨਹੀਂ ਹੈਗਾ ਤੇਰੇ ਕੋਲ?
100 ਰੁਪਈਆ
ਹਾਂ,
ਐ ਕਰ, ਉਰੇ ਬੈਠ, ਮੇਰੀ ਗੱਲ ਸੁਣ।
ਹਾਂ।
ਗੱਲ ਪਤਾ ਕੀ ਆ? ਜੇ ਤਾਂ ਕਮਾਉਣਾ ਪੈਸਾ ਤੇ ਤੈਨੂੰ ਮੈਂ ਸਿਖਾਊਂਗਾ ਕੰਮ।
ਹਾਂ। ਕੰਮ ਕਿਹੜਾ?
ਤੂੰ ਊਂ ਤਾਂ ਲੱਗਦਾ ਮੇਰਾ ਭਾਣਜਾ, ਤੈਨੂੰ ਚੇਲਾ ਮੰਨੂ ਮੈਂ, ਮੈਨੂੰ ਬਣਾਈ ਤੂੰ ਉਸਤਾਦ।
ਹਾਂ।
ਤੈਨੂੰ ਮੈਂ ਉਹ ਕੰਮ ਤੈਨੂੰ ਜਿਹੜਾ ਮੈਂ ਪੋਲਟਰੀ ਫਾਰਮ ਖੋਲਣਾ, ਇਹ ਸਿਖਾਊਂਗਾ ਵੀ ਕਿੰਨੇ ਦਾਣੇ ਪਾਉਣੇ ਨੇ ਮੁਰਗਿਆਂ ਨੂੰ, ਕਿੰਨੇ ਵਾਰ ਪਾਣੀ ਪਿਆਉਣਾ।
ਕੰਮ ਕੀ ਆ ਮਾਮਾ, ਉਹ ਤਾਂ ਦੱਸ। ਹਾਂ।
ਉੱਥੇ ਸਾਰਾ ਕੰਮ ਤੈਨੂੰ ਸੰਭਾਲੂੰਗਾ ਮੈਂ।
ਉਹ ਕਿਵੇਂ ਮਾਮਾ? ਉਹ ਤਾਂ ਫਿਰ ਬਹੁਤ ਟਾਈਮ ਲੱਗ ਜੂ ਸਿੱਖਣ ਸੁੱਖਣ ਜਦੋਂ।
ਉਹ ਫੇਰੇ ਪੈਸੇ ਕਮਾਏਗਾ ਫਿਰ ਨਾਲ ਤੂੰ ਆ ਜਿਹੜਾ ਮੈਥੋਂ 100-100 ਰੁਪਏ ਮੰਗਦਾ ਫਿਰਦਾ, ਇਹਦੇ ਚ ਲੋੜ ਨਹੀਂ ਪੈਣੀ
ਤੇ ਨਾ ਫਿਰ ਉਦੋਂ ਤੂੰ ਕਿੰਨੇ ਦੇ ਦਿਆ ਕਰੇਗਾ ਮੈਨੂੰ?
ਉਦੋਂ ਤਾਂ ਤੈਨੂੰ ਤੇਰਾ ਕਰੂੰਗਾ। ਆਹ ਜਿਹੜਾ ਆਪਾਂ ਇੱਥੇ ਲਾ ਕੇ ਆਉਣੇ ਹੁੰਦੇ ਹੈਗੇ, ਆਹ ਆਪਾਂ ਲਾਇਆ ਨਹੀਂ ਕਰਾਂਗੇ ਮੈਚ ਜਾਂ ਅੱਧ ਤੇਰਾ ਕਰੂੰ ਤੈਨੂੰ ਮੈਂ।
ਹਾਂ ਹਾਂ ਹਾਂ। ਪੱਕੀ ਗੱਲ ਆ?
ਪੱਕੀ ਗੱਲ ਆ।
ਜ਼ਬਾਨ ਤੋਂ ਨਾ ਮਾਮਾ ਮੁੱਕਰੀ ਫਿਰ।
ਉਹ ਜ਼ਬਾਨ ਤੋਂ ਮਾਮਾ ਤੇਰਾ ਮੁੱਕਰਿਆ ਕਦੇ?
ਚੱਲ ਜ਼ਬਾਨ ਤੋਂ ਮੈਂ ਵੀ ਨਹੀਂ ਮੁੱਕਰਦਾ, ਮੈਂ ਤੇਰਾ ਚੇਲਾ ਰਹਿ ਜਾਊਂਗਾ, ਪਰ ਹੁਣ 100 ਰੁਪਏ ਦੇ ਦੇ ਜ਼ਰੂਰੀ ਜੀ, ਮੈਂ ਤੇ ਤੂੰ ਮੰਗਦਾ।
ਹਾਂ, ਉਹ ਪਤਾ ਕੀ ਗੱਲ ਹੈਗੀ, ਉਹ ਜਿਹੜਾ ਮੇਰਾ ਮਗਲੈਲ ਹੈਗਾ, ਹੁਣ ਮੈਂ ਉਸੇ ਚ ਪੈਸੇ ਰੱਖ ਦਾਂਗਾ।
ਹਾਂ ਹਾਂ।
ਉਹ ਬਟੂਆ
ਫਿਰ ਕਢਾ ਕੇ ਦੇ ਦੇ ਮਾਮਾ, ਜ਼ਰੂਰੀ ਨਹੀਂ, ਮੈਂ ਕਦੇ ਮੰਗੇ ਨੇ ਮਾਮਾ ਤੇਥੋਂ।
ਉਹ ਜ਼ਰੂਰੀ ਤਾਂ ਹੈਗੇ ਨੇ। ਹੁਣ ਉਹ ਮਗਲੈਲ ਦਾ ਮੈਨੂੰ ਚਲਾਉਣਾ ਆਉਂਦਾ ਘੱਟ ਜਾ, ਉਹ ਬੈਂਕ ਵਾਲੇ ਦੀ ਕਢਾਉਣਾ ਹੁੰਦਾ ਮੈਂ।
ਹਾਂ। ਨਹੀਂ, ਤੇਰਾ ਚੇਲਾ ਹੁਣ ਮੈਂ ਸਵੀਕਾਰ ਕਰਤਾ ਲਿਆ ਮਾਮਾ, ਹੁਣ ਐ ਕੋ ਕਰ ਦਾਂਗਾ, ਨਾਲੇ 5000 ਝੋਟੇ ਤੇ ਲਾਇਆ ਹੈ। 100 ਦੇ ਦੇ, ਖੁਸ਼ੀ ਖੁਸ਼ੀ ਦੇ ਦੇ ਮਾਮਾ, ਫਿਰ ਕੀ ਹੁੰਦਾ?
ਚੱਲ ਐਂ ਕਰ, ਐਂ ਕਰ, ਤੇਰੀ ਮਾਮੀ ਨੂੰ ਨਾ ਦੱਸੀ ਵੀ 5000 ਦਾ ਲਿਆਂਦਾ ਮੈਂ।
100 ਦੇ ਦੇ, ਵੱਧ ਨਹੀਂ। ਜਮਾ ਨਹੀਂ, ਜਮਾ ਨਹੀਂ।
ਜਮਾ ਨਾ ਦੱਸੀ, ਮੇਰਾ ਹੀ ਕਰਕੇ 300 ਦਾ ਲਿਆਂਦਾ।
ਮੈਂ ਮਾਮਾ ਜਮਾ ਤੂੰ ਬੇਫਿਕਰ ਰਹਿ, 100 ਰੁਪਏ ਦਾ ਹੱਥ ਦੇ
ਹਾਂ, ਅੱਠ ਨਹੀਂ ਰੁਪਈਏ ਦੂੰਗਾ 50 ਦੀ, ਤੇ ਜ਼ਿਆਦਾ ਨਹੀਂ ਕਹਿੰਦਾ।
ਮਾਮਾ। ਨਾ 60 ਤੇਰੀ ਨਾਲ
ਚੰਗਾ, ਤੈਨੂੰ ਰੁਪਈਏ 60 ਦੇ ਦੂੰ। ਆਹ ਨਾ ਦੱਸ ਵੀ ਮਾਮੀ ਨੂੰ ਕਦੇ।
ਮਾਮਾ, ਤੂੰ ਜਮਾ ਬੇਫਿਕਰ ਰਹਿ, ਜਮਾ ਬੇਫਿਕਰ ਰਹਿ, ਪਰ ਤੂੰ ਜ਼ਬਾਨ ਤੋਂ ਨਾ ਮੁੱਕਰੀ।
ਠੀਕ ਆ, ਜ਼ਬਾਨ ਤੋਂ ਨਹੀਂ ਮੁੱਕਰਦਾ। ਚੰਦ ਮੁਰਗੇ ਵਾਲਾ ਕਰਾ ਦੇਣੀ ਆਪਾਂ ਨੇ।
ਚੰਦ ਮੁਰਗੇ ਵਾਲਾ, ਠੀਕ ਆ।
ਹਾਂ ਠੀਕ ਆ।
ਜਿੱਦੇ ਤੂੰ ਮੁਕਾਬਲੇ ਤੇ ਜਾਏਂਗਾ, ਨਾਲ ਮੈਂ ਜਾਊਂ, ਠੀਕ ਆ।
ਹਾਂ, ਤੂੰ ਇੱਧਰ ਨਹੀਂ ਜਾ ਰਿਹਾ ਸੀ ਹੁਣ?
ਓਹੋ ਮਾਮਾ, ਤੇਰੇ ਚੱਕਰ 'ਚ ਭੁੱਲੇ ਗਿਆ ਮੈਂ। ਮਾਮਾ, ਹਾਂ, 60 ਰੁਪਏ ਯਾਦ ਰੱਖ।
ਹਾਂ, ਆਪਣੇ ਅੱਜ ਮਾਮੇ ਨੂੰ ਨਹੀਂ ਦੱਸਣਾ।
ਕਿੰਨੇ 4 ਵਜੇ ਆ ਜਾਊਂ ਮਾਮਾ? ਉਦੋਂ ਤੇਰਾ
ਉਹ ਤੇਰੀ ਮਾਮੀ ਰੋਟੀ ਪਕਾ ਰਹੀ ਹੁੰਦੀ ਆ, ਉਹਦਾ ਪਰਾਂ ਤੋਂ ਕੱਢ ਕੇ ਦੇ ਦੂੰ।
ਉਹਦੇ ਸਾਹਮਣੇ ਨਹੀਂ ਮੈਂ ਮੰਗਦਾ, ਨਾ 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 ਨਾ।
ਤਾਂ ਹੀ ਤਾਂ ਕਹਿ ਰਿਹਾ, ਰੋਟੀ ਲੱਗੀ ਹੁੰਦੀ ਆ, ਉਹਦਾ ਪਰਾਂ ਤੋਂ ਦੇ ਦੂੰ ਪੈਸੇ ਤੈਨੂੰ।
ਫਿਰ ਕਿੱਥੇ ਕਿੱਥੇ ਲੈ ਕੇ ਆ ਜੀ ਕਿ ਮੈਂ ਕਹੂੰਗਾ ਮੁਰਗੇ ਦੇਖਣ ਆਇਆ, ਠੀਕ ਆ।
ਉਹ ਐਂ ਕਰੀ, ਹਾਂ, ਕਹਿੰਦੀ ਦਾਣੇ ਪਾ ਕੇ ਆਉਣਾ, ਤੇ ਐਂ ਕਹਦੀ ਟ੍ਰੇਨਿੰਗ ਲੈਣਾ ਮਾਮੇ ਤੋਂ। ਹਾਂ ਠੀਕ ਆ, ਚੰਗਾ ਚੰਗਾ।
ਠੀਕ ਆ ਮਾਮਾ।